ਲਓ ਜੀ, ਲਓ।
ਲਿਆਓ ਜੀ, ਲਿਆਓ, ਮੂੰਹ ਮਿੱਠਾ ਕਰਾਓ ਚੇਅਰਮੈਨ ਸਾਹਿਬ ਦਾ।
ਬੈਠ ਕੇ
ਚੇਅਰਮੈਨ ਸਾਹਿਬ ਦਾ।
ਕਰਦੇ ਆ, ਕਰਦੇ ਆ। ਠੀਕ ਹੈ ਜੀ। ਠੀਕ ਹੈ ਜੀ। ਸਰ, ਕੀ ਕਹਿਣਾ, ਅੱਜ ਬਾਲਾ ਜੀ ਮੰਦਿਰ ਵਾਲੀ ਸੜਕ ਦਾ ਨਵ ਨਿਰਮਾਣ ਦਾ ਇੰਟਰਲੌਕ ਟਾਇਲ ਲੱਗਣੀ ਹੈ, ਕੀ ਕਹਿਣਾ ਤੁਹਾਡਾ?
ਅੱਜ ਅਸੀਂ ਵਾਰਡ ਨੰਬਰ 9 ਧੂਰੀ ਦੇ ਵਾਰਡ ਦੇ ਵਿੱਚ ਸਾਡੀ ਸਮੁੱਚੀ ਟੀਮ, ਪ੍ਰਧਾਨ ਜੀ ਪੁਸ਼ਪਾ ਤਾਇਲ ਜੀ, ਡਾਕਟਰ ਅਨਵਰ ਜੀ, ਸਾਡੇ ਇਸ ਵਾਰਡ ਦੇ ਐਮਸੀ ਸਾਹਿਬ, ਸਾਡੇ ਹੋਰ ਜਿੰਨੇ ਵੀ ਸਾਥੀ ਆਏ ਨੇ, ਸਾਰੇ ਮੰਦਿਰ ਦੇ ਸਾਡੇ ਜਿਹੜੀ ਕਮੇਟੀ ਹੈ, ਤੇ ਇਹ ਅੱਜ ਧੂਰੀ ਦੇ ਵਿੱਚ ਵਾਰਡ ਨੰਬਰ 9 ਅਤੇ ਵਾਰਡ ਨੰਬਰ 14 ਦੇ ਵਿੱਚ 64 ਲੱਖ 35 ਹਜ਼ਾਰ ਰੁਪਏ ਦੇ ਜਿਹੜੇ ਕੰਮ ਨੇ, ਉਹ ਡਿਵੈਲਪਮੈਂਟ ਦੇ ਕੀਤੇ ਜਾ ਰਹੇ ਨੇ। ਇਹ 9 ਨੰਬਰ ਵਾਰਡ ਦੇ ਵਿੱਚ ਐਮਸੀ ਸਾਹਿਬ ਨੇ ਦੱਸਿਆ ਕਿ ਸਾਡੇ 100% ਕੰਮ ਹੋਏ ਨੇ, ਪਰ ਆਹ ਕੰਮ ਜਿਹੜਾ ਸੀ ਇਹ ਅਧੂਰਾ ਸੀ। ਜਿਹੜੀ ਬਾਲਾ ਜੀ ਮੰਦਿਰ ਦੇ ਅੱਗੇ ਵਾਲੀ ਗਲੀ ਹੈ, ਇਹਦੇ ਇਕੱਲੇ ਤੇ 28 ਲੱਖ ਰੁਪਏ ਲਾ ਕੇ ਇਹਨੂੰ ਬੜੀ ਵਧੀਆ ਨਵੀਨੀਕਰਨ ਨਾਲ ਬਣਾਈ ਜਾਊਗੀ, ਕਿਉਂਕਿ ਇੱਥੇ ਪਹਿਲਾਂ ਪਾਣੀ ਵੀ ਖੜ੍ਹਦਾ ਸੀ ਤੇ ਜਿੰਨਾ ਵੀ ਦੁੱਖ ਹੈ, ਸੜਕ ਦਾ ਮਾੜਾ ਹਾਲ ਸੀ, ਇਹਨੂੰ ਵਧੀਆ ਬਿਹਤਰ ਬਣਾਇਆ ਜਾਊਗਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਧੂਰੀ ਦੇ ਇੱਕ ਇੱਕ ਕਰਕੇ ਕੰਮ ਸਾਰੇ ਡਿਵੈਲਪਮੈਂਟ ਦੇ ਪੂਰੇ ਕੀਤੇ ਜਾਣਗੇ, ਕਿਉਂਕਿ ਇਹ ਜਿਹੜਾ ਹਲਕਾ ਹੈ ਮਾਨ ਸਾਹਿਬ ਦਾ ਆਪਣਾ ਹਲਕਾ ਹੈ। ਧੂਰੀ ਦੇ ਲੋਕਾਂ ਨੇ ਇੱਥੋਂ ਮਾਨ ਸਾਹਿਬ ਨੂੰ ਐਮਐਲਏ ਬਣਾਇਆ ਸੀ। ਅਸੀਂ ਧੂਰੀ ਦੇ ਲੋਕਾਂ ਨੂੰ ਯਕੀਨ ਦਿਵਾਉਂਦੇ ਹਾਂ ਕਿ ਪੈਸੇ ਦੀ ਕੋਈ ਘਾਟ ਨਹੀਂ, ਪੈਸਾ ਵਾਧੂ ਹੈ। ਤੇ ਜਿਹੜੀ ਮੈਂ ਬੇਨਤੀ ਕਰਦਾ ਸਾਡੇ ਲਾਲ ਸਿੰਘ ਜੀ ਨੇ, ਸਾਰੇ ਐਮਸੀ ਦੇ ਅਧਿਕਾਰੀ, ਕਿ ਥੋੜ੍ਹਾ ਜਿਹਾ ਆਪਾਂ ਕੰਮ 'ਚ ਤੇਜ਼ੀ ਲਿਆਈਏ ਤਾਂ ਕਿ ਜਿਹੜੇ ਸਮਾਂ ਸਰਕਾਰ ਦਾ ਇੱਕ ਸਾਲ ਦਾ ਰਹਿੰਦਾ, ਉਹਦੇ ਵਿੱਚ ਆਪਾਂ ਜਿੰਨੇ ਵੀ ਧੂਰੀ ਦੇ ਕੰਮ ਨੇ ਉਹਨਾਂ ਨੂੰ ਆਪਾਂ ਜਲਦੀ ਨੇਪਰੇ ਚੜ੍ਹਾਈਏ।
ਆਸ਼ੂ ਜੀ, ਇੱਕ ਮੰਦਿਰ ਦੀ ਜਿਹੜੀ ਇੰਟਰਲੌਕ ਟਾਈਲ ਦਾ ਕੰਮ ਸ਼ੁਰੂ ਹੋਣਾ ਮੰਦਿਰ ਦੇ ਮੂਹਰੇ, ਕੀ ਕਹਿਣਾ ਤੁਹਾਡਾ ਸਰਕਾਰ ਵੱਲੋਂ?
ਬੋਲੀਏ ਸ਼੍ਰੀ ਬਾਲਾਜੀ ਮਹਾਰਾਜ ਕੀ ਜੈ। ਧੂਰੀ ਸ਼ਹਿਰ ਦੇ ਵਿੱਚ ਬਾਲਾਜੀ ਮੰਦਿਰ ਤੋਂ ਸਭ ਜਾਣੂ ਨੇ। ਸ਼ਾਇਦ ਹੀ ਸ਼ਹਿਰ ਦੇ ਵਿੱਚ ਹੋਰ ਕੋਈ ਮੰਦਿਰ ਹੈ ਜਿੱਥੇ ਲੋਕਾਂ ਦਾ ਸਾਰਿਆਂ ਨਾਲੋਂ ਵੱਧ ਰਸ਼ ਪੈਂਦਾ ਹੈ। ਖਾਸ ਕਰਕੇ ਮੰਗਲਵਾਰ ਨੂੰ ਤਾਂ ਬਹੁਤ ਹੀ ਜ਼ਿਆਦਾ ਰਸ਼ ਰਹਿੰਦਾ ਹੈ। ਲੇਕਿਨ ਇਸ ਸੜਕ ਦੀ ਬਹੁਤ ਦੇਰ ਤੋਂ ਡਿਮਾਂਡ ਸੀ, ਜੋ ਕਿ ਬਹੁਤ ਇਹਦੀ ਜੋ ਹਾਲਤ ਸੀ ਉਹ ਨਾਜ਼ੁਕ ਸੀ। ਤਾਂ ਅੱਜ ਸਾਡੀ ਬੇਨਤੀ ਨੂੰ ਚੇਅਰਮੈਨ ਸਰਦਾਰ ਰਾਜਵੀਰ ਸਿੰਘ ਘੁੱਲੀ ਜੀ ਤੇ ਸਾਡੇ ਇਸ ਵਾਰਡ ਦੇ ਐਮਸੀ ਬਲਵਿੰਦਰ ਸਿੰਘ ਬਿੱਲੂ ਜੀ ਨੇ ਨੇਪਰੇ ਚਾੜ੍ਹਿਆ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਲਾਇਆ ਕਿ ਬਹੁਤ ਹੀ ਜਲਦ 28 ਲੱਖ ਦੀ ਕੀਮਤ ਦੇ ਨਾਲ ਇਸ ਸੜਕ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਨਿਰਮਾਣ ਕੀਤਾ ਜਾਊ। ਤੇ ਸਾਰਿਆਂ ਨਾਲੋਂ ਵੱਡੀ ਦਿੱਕਤ ਇੱਥੇ ਪਾਣੀ ਖੜ੍ਹਨ ਦੀ ਸੀ। ਜਦੋਂ ਵੀ ਜਰਾ ਜਿਹਾ ਵੀ ਮੀਂਹ ਪੈਂਦਾ ਸੀ ਤਾਂ ਬਹੁਤ ਪਾਣੀ ਖੜ੍ਹ ਜਾਂਦਾ ਸੀ, ਜਿਹਦੇ ਨਾਲ ਆਉਣ ਵਾਲੇ ਭਗਤਾਂ ਨੂੰ ਬਹੁਤ ਦਿੱਕਤ ਹੁੰਦੀ ਸੀ। ਤਾਂ ਇਹ ਕਹਿੰਦੇ ਨੇ ਕਿ ਹੁਣ ਇਸ ਟੈਕਨੀਕ ਦੇ ਨਾਲ ਇਸ ਸੜਕ ਦਾ ਨਿਰਮਾਣ ਕੀਤਾ ਜਾਊਗਾ ਤਾਂ ਕਿ ਇੱਥੇ ਪਾਣੀ ਦੀ ਬਿਲਕੁਲ ਵੀ ਦਿੱਕਤ ਨਹੀਂ ਆਊਗੀ। ਤਾਂ ਅਸੀਂ ਆਮ ਆਦਮੀ ਪਾਰਟੀ ਦਾ ਤੇ ਉਹਨਾਂ ਦੇ ਸਾਰੇ ਆਗੂਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਸ ਸਾਡੀ ਬੇਨਤੀ ਨੂੰ ਕਬੂਲ ਕੀਤਾ। ਬੋਲੀਏ ਸ਼੍ਰੀ ਬਾਲਾਜੀ ਮਹਾਰਾਜ ਕੀ ਜੈ।
ਕਹਿਣਾ ਅੱਜ ਵਾਰਡ ਦਾ ਕੰਮ ਸ਼ੁਰੂ ਹੋਇਆ ਇੰਟਰਲੌਕ ਟਾਈਲ ਦਾ, ਕੀ ਕਹਿਣਾ ਸਰਕਾਰ ਵੱਲੋਂ?
ਇਹ ਪਹਿਲਾਂ ਜਿਹੜੀ ਰੋਡ ਹੈ ਮੰਡੀਕਰਨ ਬੋਰਡ ਦੇ ਅੰਡਰ ਸੀ, ਉਹਦੇ ਕਰਕੇ ਤਾਂ ਹੀ ਬਲੈਕ ਰੋਡ ਬਣੀ ਹੋਈ ਹੈ, ਤਾਂ ਹੀ ਥੋੜ੍ਹੀ ਲੇਟ ਹੋ ਗਈ ਇਹ। ਔਰ ਹੁਣ ਅਸੀਂ ਨੇ ਇਹ ਮਿਊਨਿਸਪੈਲਿਟੀ ਦੇ ਅੰਡਰ ਲੈ ਕੇ 28,40,000 ਰੁਪਏ ਦੀ ਕੋਸਟ ਦੇ ਨਾਲ ਇਹਨੂੰ ਬਣਾਉਣਾ ਹੈ। ਇਹਦੇ ਤੇ ਇੰਟਰਲੋਕ ਟਾਇਲ ਪੈਣੀ ਹੈ, ਦੋਨੇ ਪਾਸੇ 8 ਇੰਚੀ ਪਾਈਪ ਪੈਣੇ ਨੇ। ਤੇ ਔਰ ਇੱਥੇ ਪਾਣੀ ਦਾ ਸਭ ਤੋਂ ਵੱਧ ਜਿਹੜਾ ਵਹਾਅ ਸੀ, ਉਹ ਪਾਣੀ ਧੂਰੀ ਦਾ ਆ ਕੇ ਪਾਣੀ ਇੱਥੇ ਖੜ੍ਹਦਾ ਸੀ, ਪਰ ਹੁਣ ਇਹਨੂੰ ਅਸੀਂ ਉਹ ਹਿਸਾਬ ਨਾਲ ਬਣਾ ਰਹੇ ਹਾਂ, ਇੱਥੇ ਨਾ ਪਾਣੀ ਖੜ੍ਹੇਗਾ, ਨਾ ਹੀ ਕੋਈ ਹੋਰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਆਏਗੀ।
ਜਿਹੜਾ ਨਰਮ ਆਹ ਇੰਟਰਲੌਕ ਟਾਈਲ ਦਾ ਕੰਮ ਸ਼ੁਰੂ ਕਰਾਇਆ ਬਾਲਾ ਜੀ ਮੰਦਿਰ।
ਜਿਵੇਂ ਮੇਰੇ ਤੋਂ ਪਹਿਲਾਂ ਚੇਅਰਮੈਨ ਸਾਹਿਬ ਨੇ ਬੋਲਦਿਆਂ ਦੱਸਿਆ ਕਿ 64,35,000 ਦੇ ਕਰੀਬ ਇਹ ਕੰਮ ਸ਼ੁਰੂ ਕਰਨ ਜਾ ਰਹੇ ਹਾਂ ਅੱਜ। ਤੇ ਬਾਲਾ ਜੀ ਮੰਦਿਰ ਵਾਲਾ ਜਿਹੜਾ ਰੋਡ ਆ, ਬਲਵਿੰਦਰ ਬਿੱਲੂ ਸਾਡੇ ਐਮਸੀ ਨੇ, ਪਾਰਟੀ ਦੇ ਸੀਨੀਅਰ ਆਗੂ ਨੇ, ਇਹਨਾਂ ਦਾ ਆਪਣਾ ਵਾਰਡ ਆ। ਪਹਿਲਾਂ ਹੀ ਇਹਨਾਂ ਨੇ ਆਪਣੇ ਵਾਰਡ ਦੇ ਵਿੱਚ ਤਕਰੀਬਨ 100% ਕੰਮ ਕਰਵਾਏ ਹੋਏ ਨੇ। ਸੀਐਮ ਸਾਹਿਬ ਦਾ ਆਪਣਾ ਹਲਕਾ, ਕਰੋੜਾਂ ਰੁਪਈਆ ਜਿਹੜਾ ਗ੍ਰਾਂਟ ਆ ਰਹੀ ਆ ਦਿਨ ਪਰ ਦਿਨ। ਮਤਲਬ ਸਾਡੀ ਦੀ ਇੱਥੇ ਦੀ ਜਿਹੜੇ ਸਾਡੇ ਅਧਿਕਾਰੀ ਨੇ, ਉਹ ਵੀ ਕਈ ਵਾਰੀ ਇਹ ਹੈਰਾਨ ਹੁੰਦੇ ਨੇ ਕਿ ਸ਼ਾਮ ਨੂੰ ਸਾਨੂੰ ਡਿਟੇਲ ਆ ਜਾਂਦੀ ਆ ਵੀ ਇੰਨੀਆਂ ਤੁਸੀਂ ਪ੍ਰਪੋਜ਼ਲਾਂ ਬਣਾ ਕੇ ਭੇਜੋ, ਕਿਉਂਕਿ ਸੀਐਮ ਸਾਹਿਬ ਦੇ ਹਲਕੇ ਕਰਕੇ ਕੋਈ ਘਾਟ ਨਹੀਂ ਪੈਸੇ ਦੀ। ਪਹਿਲੀਆਂ ਸਰਕਾਰਾਂ ਵਾਂਗ ਨਹੀਂ ਹੈ ਕਿ ਖਜ਼ਾਨਾ ਖਾਲੀ ਆ। ਲਗਾਤਾਰ ਧੂਰੀ ਦੀ ਨੁਹਾਰ ਬਦਲਣ ਦੇ ਲਈ ਮੁੱਖ ਮੰਤਰੀ ਸਾਹਿਬ, ਸਾਡੀ ਸਮੁੱਚੀ ਟੀਮ, ਚੇਅਰਮੈਨ ਸਾਹਿਬ, ਪ੍ਰਧਾਨ ਜੀ ਸਾਰੇ ਲੱਗੇ ਹੋਏ ਆ, ਕਿਉਂਕਿ ਤੁਹਾਨੂੰ ਪਤਾ ਹੀ ਲੱਗਦਾ ਜਦੋਂ ਆਊਟਰ ਏਰੀਆ ਦੇ ਵਿੱਚ ਜਾ ਕੇ ਦੇਖਦੇ ਹੋ ਤੁਸੀਂ, ਧੂਰੀ ਦਾ ਜਿਹੜਾ ਕੰਮ ਹੋਇਆ, ਧੂਰੀ ਦੀ ਨੁਹਾਰ ਬਦਲੀ ਆ, ਇਹ ਇਸ ਕਰਕੇ ਹੀ ਬਦਲੀ ਆ ਕਿ ਮੁੱਖ ਮੰਤਰੀ ਸਾਹਿਬ ਦਾ ਹਲਕਾ ਹੋਣ ਕਰਕੇ। ਧੂਰੀ ਵਾਲਿਆਂ ਨੂੰ ਤਾਂ ਪਹਿਲਾਂ ਕਦੇ ਮਿਨਿਸਟਰੀ ਨਹੀਂ ਮਿਲੀ ਸੀ, ਪਹਿਲੀ ਵਾਰੀ ਹੋਇਆ ਕਿ ਪੰਜਾਬ ਦੀ ਅੱਜ ਉਹ ਅਗਵਾਈ ਕਰ ਰਹੇ ਨੇ। ਇਮਾਨਦਾਰ ਮੁੱਖ ਮੰਤਰੀ ਉਹ ਧੂਰੀ ਵਾਲਿਆਂ ਦੇ ਹਿੱਸੇ ਆਏ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨੇ ਵੀ ਕੰਮਕਾਰ ਰਹਿੰਦੇ ਆ, ਉਹ ਸਾਰੇ ਬਹੁਤ ਜਲਦੀ ਨਿਪਰੇ ਚੜ੍ਹਨਗੇ।